ਇਹ 20 ਮਾਡਲ ਹੈ ਜੀ।
ਠੀਕ ਹੈ, 20 ਮਾਡਲ ਹੈ।
ਝੋਟੇ ਗੇਅਰ ਵਾਲਾ ਜੀ।
ਝੋਟੇ ਗੇਅਰ ਵਾਲਾ।
ਹਾਂਜੀ, ਓਕੇ ਹੈ ਜੀ ਜਮਾ।
ਰੰਗ ਪੇਂਟ ਦਾ?
ਸਾਰਾ ਰਹਿਣ ਵਾਲਾ ਜੀ, ਕੱਲਾ ਬੈਂਪਰ ਤੋਂ ਬਿਨਾਂ।
ਰੰਗ ਪੇਂਟ ਦਾ?
ਜਮਾ ਕੱਲਾ ਤੁਹਾਨੂੰ ਦੱਸਿਆ ਵੀ ਕੋਈ ਕੋਈ ਬੈਂਪਰ ਹੋਇਆ ਪਿਆ ਹੁੰਦਾ, ਕੋਈ ਕੋਈ ਨਾਲ ਦੀ ਹੁੰਦਾ,
ਹਾਂਜੀ, ਕੋਈ ਨਾਲ ਦਾ ਹੁੰਦਾ, ਕੋਈ ਹੋਇਆ ਹੁੰਦਾ।
ਹਾਂ, ਕੱਲਾ ਬੈਂਪਰ ਤੋਂ ਬਿਨਾਂ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਆ?
ਜਮਾ ਓਕੇ ਹੈ ਜੀ, 91 ਪੈਸੇ ਨੇ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹੋਏ ਆ Barnala tractor mandi ਤੇ ਸਾਡੇ ਨਾਲ ਬਾਈ ਸਰਬਾ ਜੁੜਿਆ। ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਹੋਰ ਸਰਬੇ ਕਿਵੇਂ ਆ?
ਵਧੀਆ ਜੀ, ਵਧੀਆ।
ਕਿੰਨੇ ਕੁ ਟਰੈਕਟਰ ਨੇ ਸਰਬੇ?
ਹੈਗੇ ਨੇ 30-35 ਟਰੈਕਟਰ ਬਾਈ ਆਪਣੇ ਕੋਲ।
30 35।
ਹਾਂਜੀ,
ਠੀਕ ਹੈ। ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਆ?
ਉੱਚੀ ਜੀ ਉੱਚੀ, 22, 23, 24।
ਹਾਂਜੀ, ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਆ ਸਾਰੇ?
ਪੰਜਾਬ ਜੀ, ਪੰਜਾਬ। ਬਾਈ ਵੀਡੀਓ ਸਟਾਰਟ ਤੋਂ ਪਹਿਲਾਂ ਨੰਬਰ ਪੰਜਾਬ ਕੱਟਾਂਗੇ ਆਪਾਂ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਮੁੜ ਕੇ ਅਗਲਾ ਕਹਿੰਦਾ ਨੰਬਰ ਬਾਹਰਲਾ ਜੀ, ਨਾ ਉਹ ਨਹੀਂ ਕੱਟਦੇ ਆਪਾਂ, ਨੰਬਰ ਆਪਣੇ ਕੋਲ ਪੰਜਾਬ ਹੀ ਹੁੰਦੇ ਨੇ ਸਾਰੇ।
ਪੰਜਾਬ ਹੀ ਹੁੰਦੇ ਆ।
ਹਾਂਜੀ,
ਠੀਕ ਹੈ ਜੀ। ਤੇ ਪੰਜਾਬ ਹੀ ਕੱਟੋਗੇ,
ਪੰਜਾਬ ਹੀ ਕੱਟਾਂਗੇ, ਲੋਨ ਵੀ ਕਰਵਾ ਦਾਂਗੇ।
ਲੋਨ ਫਾਈਨੈਂਸ ਵੀ ਹੋ ਜੂ।
ਹਾਂਜੀ,
ਠੀਕ ਹੈ। ਹੁਣ ਆਪਾਂ 60 55 ਤੋਂ ਸਟਾਰਟ ਕਰਦੇ ਹਾਂ ਸਰਵੇ, ਇਹਦੇ ਬਾਰੇ ਦੱਸ ਕੇ।
ਇਹ 20 ਮਾਡਲ ਹੈ ਜੀ, ਝੋਟੇ ਗੇਅਰ ਵਾਲਾ ਜੀ।
ਠੀਕ ਹੈ, 20 ਮਾਡਲ ਹੈ, ਝੋਟੇ ਗੇਅਰ ਵਾਲਾ।
ਹਾਂਜੀ,
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਾਊਂਡ ਸੇ।
ਨਾਲ ਦੇ ਟਾਇਰ ਟੂਰ ਨੇ।
ਠੀਕ ਹੈ ਜੀ।
ਹਾਂਜੀ,
ਸਾਊਂਡ ਸਿਸਟਮ ਵਿੱਚ ਜਾਊ। ਟਾਇਰ ਕਿੰਨੇ ਕੁ ਪੈਸੇ ਹੋਣੇ?
ਹੈਗੇ 90-95 ਪੈਸੇ।
90 95 ਪੈਸੇ।
ਹਾਂਜੀ, ਓਕੇ ਹੈ ਜੀ।
ਇੰਜਨ ਗੇਅਰ ਦਾ ਕਿਵੇਂ ਆ? ਜਮਾ ਬਾਹ ਕੇ ਲੈ ਜਾਣਾ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਬਾਈ।
ਹਾਂ, ਬਾਕੀ ਲੈ ਜਾਣ ਵੀਰੇ। ਹਾਂ, ਕੋਈ ਚੱਕਰ। ਹਾਂਜੀ, ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ। 20 ਮਾਡਲ ਦਾ ਰੇਟ ਕਿੰਨਾ ਰੱਖ ਛੱਡਿਆ?
ਦੇ ਦਾਂਗੇ, 5000 ਲੈਸ ਕਰ ਦਾਂਗੇ,
ਰੇਟ ਕਿੰਨਾ ਹੋਊ?
6,95,000।
6,95,000।
ਹਾਂਜੀ ਹਾਂਜੀ,
ਠੀਕ, 5000 ਰੁਪਇਆ ਡਿਸਕਾਊਂਟ ਆ ਬਾਈ ਇਸ ਟਰੈਕਟਰ ਚੋਂ। ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋਊਗਾ ਮਿੱਤਰੋ, ਹੋਰ ਵੀ ਮਾਨਤਾਨ ਹੋਊਗਾ।
ਮਾਨਤਾਨ ਕਰ ਦਾਂਗੇ ਵੀਰੇ, ਮਾਨਤਾਨ ਕਰ ਦਾਂਗੇ।
ਤੇ ਮੂਹਰੇ ਆ ਗਿਆ 37 30 ਹਾਲੈਂਡ ਸਪੈਸ਼ਲ ਐਡੀਸ਼ਨ, ਇਹਦੇ ਬਾਰੇ ਦੱਸੀ ਬਾਈ।
37 30 ਜੀ, ਸਪੈਸ਼ਲ ਐਡੀਸ਼ਨ ਜੀ। ਇਹਦੇ ਵੀ ਟਾਇਰ ਟੂਰ ਨਾਲ ਦੇ ਨੇ ਜੀ।
ਨਾਲ ਦੇ ਕਿੰਨੇ ਕੁ ਪੈਸੇ ਪਏ ਨੇ?
20 ਮਾਡਲ ਹੈ ਜੀ।
ਹਾਂਜੀ,
ਐ ਮੰਨੋ ਵੀ ਨਾਲ ਦੇ ਟਾਇਰ ਹੈਗੇ ਨੇ 70 ਤੋਂ 75 ਤੋਂ ਪੈਸਿਆਂ ਤੋਂ ਵੱਧ।
ਠੀਕ ਹੈ ਜੀ।
ਹਾਂਜੀ, ਓਕੇ ਹੈ ਜੀ ਜਮਾ।
ਟਰੈਕਟਰ ਇੰਜਨ ਗੇਅਰ ਦਾ ਕਿਵੇਂ ਆ? ਰੰਗ ਪੇਂਟ ਦਾ?
ਸਾਰਾ ਰਹਿਣ ਵਾਲਾ ਜੀ, ਕੱਲਾ ਬੈਂਪਰ ਤੋਂ ਬਿਨਾਂ।
ਕੱਲੇ ਬੈਂਪਰ ਤੋਂ ਬਿਨਾਂ ਸਾਰਾ ਰੇਨ ਵਾਲਾ।
ਹਾਂਜੀ
ਠੀਕ ਹੈ। ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ 'ਚ ਕਨੋਪੀ ਵਗੈਰਾ ਲੱਗੀ ਹੋਈ ਹੈ, ਫੁੱਲ ਟੌਪ ਮਾਡਲ ਹੈ।
ਹਾਂਜੀ, ਫੁੱਲ ਫੁੱਲ ਟੌਪ ਆ ਜੀ। ਹਾਂਜੀ,
ਤੇ 20 ਮਾਡਲ ਦਾ ਰੇਟ ਕਿੰਨਾ ਗਿਆ?
7,65,000 ਜੀ।
7,65,000। ਇਹ ਤਾਂ ਡਿਮਾਂਡ ਹੈ, ਮੌਕੇ ਦਾ ਮੌਕੇ ਤੇ ਲੈਸ ਹੋ, ਮੌਕੇ ਤੇ ਲੈਸ ਮਿੱਤਰੋ ਹੋ ਜਾਊਗਾ।
ਹਾਂਜੀ, ਕਰ ਦਾਂਗੇ ਲੈਸ। ਹਾਂਜੀ ਹਾਂਜੀ,
ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 5310 ਜੌਂਡੀਅਰ 18 ਮਾਡਲ ਤੇ
18 ਮਾਡਲ ਆ ਜੀ। ਇਹਦੇ ਟਾਇਰ ਹੈਗੇ ਨੇ, ਫੁੱਲ ਟੌਪ ਮਾਡਲ ਹੈ ਵੀ, ਰੇਡੀਅਲ ਟਾਇਰ ਨੇ।
ਫੁੱਲ ਟੌਪ ਮਾਡਲ ਹੈ। ਟਾਇਰ ਰੁਪਿਆ ਪਏ ਨੇ ਬਾਈ, ਅਗਲੇ ਵੀ ਰੇਡੀਅਲ ਨੇ, ਮਗਰਲੇ ਵੀ ਰੇਡੀਅਲ ਨੇ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਹੈ ਜੀ ਜਮਾ।
ਓਕੇ ਆ।
ਹਾਂਜੀ ਹਾਂਜੀ, ਜਮਾ ਕੱਲਾ ਤੁਹਾਨੂੰ ਦੱਸਿਆ ਵੀ ਕੋਈ ਕੋਈ ਬੈਂਪਰ ਹੋਇਆ ਪਿਆ ਹੁੰਦਾ, ਕੋਈ ਕੋਈ ਨਾਲ ਦੀ ਹੁੰਦਾ,
ਰੰਗ ਪੇਂਟ ਦਾ? ਹਾਂਜੀ, ਕੋਈ ਨਾਲ ਦਾ ਹੁੰਦਾ, ਕੋਈ ਹੋਇਆ ਹੁੰਦਾ।
ਹਾਂ, ਕੱਲਾ ਬੈਂਪਰ ਤੋਂ ਬਿਨਾਂ।
ਠੀਕ ਹੈ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਹੋਰ ਸਾਰਾ ਰੀਜਨਲ ਹੈ ਬਾਈ।
ਹੋਰ ਸਾਰਾ ਰੀਜਨਲ ਆ। ਹਾਂਜੀ ਹਾਂਜੀ।
ਤੇ 18 ਮਾਡਲ ਦਾ ਰੇਟ?
6,85,000 ਦਾ ਜੀ।
6,85,000 ਡਿਮਾਂਡ ਹੈ।
ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਕੀਤਾ ਜਾਊ।
ਹੋ ਜਾਊਗਾ ਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ 6055।
ਇਹ 21 ਮਾਡਲ ਹੈ ਜੀ।
21 ਮਾਡਲ T20।
ਹਾਂਜੀ।
ਇਹ ਵੀ ਝੋਟੇ ਗੇਅਰ ਵਾਲਾ?
ਇਹ ਵੀ ਝੋਟੇ ਗੇਅਰ ਵਾਲਾ।
ਇਹ ਵੀ ਝੋਟੇ ਗੇਅਰ ਵਾਲਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਸੋਹਣਾ ਟਰੈਕਟਰ ਹੈ। ਤੇ ਇੰਜਨ ਗੇਅਰ ਦਾ ਕਿਵੇਂ ਆ?
ਜਮਾ ਓਕੇ ਹੈ ਜੀ।
ਇੰਜਨ ਗੇਅਰ ਦਾ ਓਕੇ ਆ ਬਾਈ।
ਹਾਂਜੀ ਹਾਂ, ਫੁੱਲ ਫੁੱਲ ਟੌਪ ਆ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਟੌਪ ਮਾਡਲ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ। ਇੱਕ ਨਾਲ ਦੇ ਟਾਇਰ ਕਿੰਨੇ ਕੁ ਪੈਸੇ ਨੇ?
ਨਾਲ ਦੀ ਨੇ ਟਾਇਰ ਟੂਰ ਜੀ। ਮੂਹਰਲੇ ਤਾਂ ਜੀ ਕਿ ਬੰਦੇ ਨੇ ਲਾਏ ਪੋਏ ਵੇ ਸੀਗੇ, ਉਹਨੇ ਲਾ ਕੇ ਆਹ ਪਾਤੇ, ਮਗਰਲੇ ਨਾਲ ਦੇ ਨੇ।
ਹਾਂਜੀ, ਮਗਰਲੇ ਨਾਲ ਦੇ ਨੇ।
ਹਾਂਜੀ।
ਕਿੰਨੇ ਕੁ ਪੈਸੇ ਹੋਣੇ ਮਗਰਲੇ? ਮੂਰਲੇ ਤਾਂ ਰੁਪਈਏ ਹੀ ਪਏ ਨੇ।
ਮਗਰਲੇ ਹੈਗੇ ਨੇ ਜੀ, ਮੂਹਰਲੇ ਤਾਂ ਤੁਹਾਨੂੰ ਪਤਾ ਹੀ MRF ਦਿਖੀ ਜਾਂਦਾ ਜੀ।
ਹਾਂ ਜੀ,
ਮਗਰਲੇ ਹੈਗੇ ਨੇ ਅੱਧੋ ਵੱਧ ਨੇ ਜੀ।
ਅੱਧੇ ਤੋਂ ਵੱਧ।
ਹਾਂ, 90 ਪੈਸੇ ਨੇ ਜੀ।
ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ।
21 ਮਾਡਲ ਦਾ ਰੇਟ?
21 ਮਾਡਲ ਦਾ ਜੀ, ਹਾਂ ਨਾ 7 ਲੱਖ ਦਾ ਦੇ ਦਾਂਗੇ ਬਸ।
725 ਡਿਮਾਂਡ ਹੈ ਮਿੱਤਰੋ, 7 ਲੱਖ ਦਾ ਇਹ ਟਰੈਕਟਰ ਮੌਕੇ ਤੇ ਬਣ ਜੂਗਾ।
ਹਾਂ ਨਾ ਹੋ ਜੂ ਬਸ। ਹਾਂਜੀ।
ਤੇ ਮੂਹਰੇ ਆ ਗਿਆ 3730, ਇਹਦੇ ਬਾਰੇ ਦੱਸੀ ਬਾਈ।
3 ਸਪੀਡ ਆ ਇਹ।
3 ਸਪੀਡ ਸੁਪਰ ਆ ਗਿਆ ਹਨਾ ਇਹ?
ਹਾਂਜੀ, ਕੱਲਾ ਬੈਂਪਰ ਹੋਇਆ। ਹਾਂਜੀ, ਸੁਪਰ ਜੀ।
ਸੁਪਰ ਰਿਵਰਸ PTO।
ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਫੁੱਲ ਟੌਪ ਮਾਡਲ ਹੈ।
ਫੁੱਲ ਟੌਪ ਆ ਜੀ।
ਟਾਇਰਾਂ ਦੀ ਗੱਲ ਕਰੀਏ?
95 ਪੈਸੇ ਨੇ ਜੀ।
95 ਪੈਸੇ ਟਾਇਰ ਪਏ ਨੇ ਚੌਕੜਾ। ਤੇ ਸਤਰੀ ਰੇਂਜ ਹੈ?
ਸਾਤਰੀ ਹੋਊਗੀ,
ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਸਾਤਰੀ ਹੋਊਗੀ। ਹਾਂਜੀ।
14 ਮਾਡਲ ਦਾ ਰੇਟ ਆ ਗਿਆ ਮਿੱਤਰੋ 4,95,000।
5000 ਇਹ ਚੋਂ ਲੈਸ ਕਰ ਦਾਂਗੇ।
5000 ਇਹ ਚੋਂ ਲੈਸ ਕਰ ਦਿਓ, 5000 ਇਹਦੇ ਵਿੱਚੋਂ ਡਿਸਕਾਊਂਟ ਹੋ ਜੂ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 555 ਜੀ, ਟਰੈਕਟਰ ਦੇਖ ਸਕਦੇ ਹੋ ਅਰਜਨ।
55 ਅਰਜਨ
ਦੱਸੀ ਬਾਈ ਇਹਦੇ ਬਾਰੇ।
16 ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਆ ਜੀ।
ਓਕੇ ਆ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਜੀ, ਫੁੱਲ ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ।
ਫੁੱਲ ਟੌਪ ਆ, ਡਿਸਟ੍ਰੀਬਿਊਟਰ ਵਾਲਾ ਜੀ।
ਤੇ
4,65,000 ਦਾ ਜੀ।
4,65,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਤੇ ਟਰੈਕਟਰ ਦੇਖ ਸਕਦੇ ਹੋ।
ਕਰਿਆ ਜਾਊ ਜੀ।
ਇਸ ਤੋਂ ਇਲਾਵਾ ਬਾਈ ਸਰਪੇ ਹੋਰ ਵੀ ਹੁੰਦੇ ਆ ਟਰੈਕਟਰ?
ਮੂਹਰੇ ਵੀ ਖੜੇ ਨੇ ਟਰੈਕਟਰ ਜੀ।
ਅੱਛਾ, ਮੂਹਰੇ ਆ ਗਿਆ 6055 ਫੇਰ ਟੀ ਟਮਾਟੀ ਝੋਟੇ ਗੇਅਰ ਵਾਲਾ।
ਹਾਂਜੀ।
ਤੇ ਦੱਸੀ ਬਾਈ ਇਹਦੇ ਬਾਰੇ।
ਇਹ 18 ਮਾਡਲ ਆ ਜੀ।
18 ਮਾਡਲ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਆ ਜੀ ਜਮਾ।
ਓਕੇ ਆ।
ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ ਬਾਈ, ਸਾਰਾ ਰੀਜਨਲ ਹੈ, ਸਾਰਾ ਰੀਜਨਲ ਹੈ।
ਸਾਰਾ ਜੀ, ਸਾਰਾ A ਤੋਂ Z। ਕੱਲਾ ਤੁਹਾਨੂੰ ਦੱਸਿਆ ਵੀ ਪਹਿਲੀ ਕੱਲਾ ਬੈਂਪਰ, ਸਾਰਾ ਰੀਜਨਲ ਜੀ, ਸਾਰਾ ਰੀਜਨਲ।
ਕੱਲਾ ਬੰਪਰ ਕੱਢ ਕੇ ਮਿੱਤਰੋ, ਬਾਕੀ ਸਾਰਾ ਰੀਜਨਲ ਹੁੰਦਾ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਆ?
ਓਕੇ ਆ ਜੀ, ਨਾਲ ਦੀ ਨੇ।
ਨਾਲ ਦੇ ਕਿੰਨੇ ਕੁ ਪੈਸੇ?
ਹੈਗੇ 90 95 ਪੈਸੇ ਜੀ।
90-95 ਪੈਸੇ ਟਾਇਰ ਨਾਲ ਦੇ ਭਾਈ ਹੈਗੇ ਨੇ। ਤੇ 18 ਮਾਡਲ ਦਾ ਰੇਟ 5,45,000 ਹੈ।
45,000।
ਬਾਕੀ ਮੌਕੇ ਤੇ ਕਰ ਦੂੰਗਾ ਲੈਸ?
ਕਰ ਦਾਂਗੇ, ਕਰ ਦਾਂਗੇ, ਹੋ ਜੂਗਾ ਜੀ।
ਮੌਕੇ ਤੇ ਲੈਸ ਹੋ ਜੂ। ਤੇ ਬਾਈ ਜੀ ਮੋਬਾਈਲ ਨੰਬਰ ਕਿੰਨਾ?
88475 ਜੀ 68970, 88475 68970, ਠੀਕ ਹੈ ਜੀ।
ਠੀਕ, ਬਹੁਤ ਬਹੁਤ ਧੰਨਵਾਦ ਬਾਈ ਸਰਬੇ ਜਾਣਕਾਰੀ ਦੇਣ ਲਈ।
ਧੰਨਵਾਦ ਜੀ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।